ਸਤਿ ਸ਼੍ਰੀ ਅਕਾਲ ਜੀ, The Classy Collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel The Classy Collection ਤੇ, ਔਰ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚ ਹੋ। ਹਾਂਜੀ, ਅੱਜ ਆਪਾਂ ਜਾਣਾ ਤੁਹਾਡੇ ਲਈ ਸੋਹਣਾ ਸੋਹਣਾ ਹੋਰ ਫੈਬਰਿਕ ਲੈਣ, ਇਸ ਲਈ ਥੋੜਾ ਜਲਦੀ ਦੇ ਵਿੱਚ ਵੀਡੀਓ ਬਣਾ ਰਹੇ ਹਾਂ। ਅੱਜ ਜੋ ਆਪਾਂ ਸੂਟ ਲੈ ਕੇ ਆਏ ਜੀ, pure Burberry, full pure viscose Burberry ਰਹੂਗੀ। ਸਭ ਤੋਂ ਪਹਿਲਾਂ ਕੁਆਲਿਟੀ ਚੈੱਕ ਕਰੋ, ਸੌ ਪਰਸੈਂਟ ਵਿਸਕੋਸ pure Burberry, ਠੀਕ ਹੈ ਜੀ। ਇਹਦੇ ਵਿੱਚ ਜਿਸ ਤਰ੍ਹਾਂ ਇਹ ਦੋ ਸੂਟ ਨੇ, ਬਹੁਤ ਸੋਹਣੇ ਸੋਹਣੇ ਕਲਰ ਡਿਜ਼ਾਈਨ ਆਉਣਗੇ, ਉਹ ਵੀ ਬਹੁਤ ਘੱਟ ਪ੍ਰਾਈਸ ਦੇ ਵਿੱਚ। ਮਾਰਕੀਟ ਦੇ ਵਿੱਚ ਜੋ ਅਠਾਰਾਂ ਸੌ ਉੱਨੀ ਸੌ ਦਾ ਸੂਟ ਮਿਲਦਾ, ਤੁਹਾਨੂੰ ਇੱਕੋ ਪ੍ਰਾਈਸ ਓਨਲੀ ਬਾਰਾਂ ਪਚਾਨਵੇਂ ਦਾ ਮਿਲੂਗਾ ਜੀ। ਜਲਦੀ ਜਲਦੀ ਬੁੱਕ ਕਰ ਸਕਦੇ ਹੋ। ਪਹਿਲਾ ਡਿਜ਼ਾਈਨ, ਇਹਦੇ ਵਿੱਚ ਦੋ ਸੂਟ। ਦੂਸਰਾ ਡਿਜ਼ਾਈਨ, ਇਹਦੇ ਵਿੱਚ ਮੈਚਿੰਗ ਸੂਟ ਆਊਗਾ ਜੀ, plain bottom, full pure Burberry shirt. ਬਹੁਤ ਜ਼ਿਆਦਾ ਪ੍ਰਿੰਟ ਇਹ ਚੱਲ ਰਿਹਾ ਅੱਜ ਕੱਲ੍ਹ, ਬਰੀਕ ਪ੍ਰਿੰਟ। ਦੋ ਕਲਰ ਨੇ, ਦੋ ਸੂਟ ਮਿਲ ਜਾਣਗੇ ਇਹਦੇ ਵਿੱਚ। ਇਹ ਵਾਲਾ ਪ੍ਰਿੰਟ ਵੇਖੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਕਲਰ ਵੀ ਬਹੁਤ ਸੋਹਣਾ, ਮੋਵ ਕਲਰ ਦੇ ਉੱਪਰ ਬਹੁਤ ਸੋਹਣਾ ਪ੍ਰਿੰਟ ਹੈਗਾ, ਓਨਲੀ ਬਾਰਾਂ ਸੌ ਪਚਾਨਵੇਂ। ਹਾਂਜੀ, ਤੇ ਇਹ ਵਾਲਾ ਸੂਟ ਹੈ, ਇਹ ਵੀ ਬਹੁਤ ਜ਼ਿਆਦਾ ਵਧੀਆ, ਕਲਰ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ। ਸਾਰੇ ਦੇ ਸਾਰੇ ਸੌ ਪਰਸੈਂਟ pure viscose Burberry ਦਾ ਪ੍ਰਿੰਟ ਆਊਗਾ ਜੀ, ਕੋਈ ਵੀ ਡੁਪਲੀਕੇਸੀ ਨਹੀਂ ਹੋਊ। ਜੋ ਸਭ ਤੋਂ ਫੁੱਲ ਪਿਓਰ ਹੁੰਦੀ ਉਹ ਵਾਲੀ ਬਰਬਰੀ ਹੈਗੀ। ਮਾਰਕੀਟ ਨਾਲੋਂ ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਆਲ ਓਵਰ ਸੂਟ ਮਿਲਣਗੇ, ਕਿਉਂਕਿ ਆਲ ਓਵਰ ਸੂਟ ਹੈ ਜਿਹੜਾ ਹੀ ਕੋਸਟਲੀ ਹੁੰਦਾ, ਜਦੋਂ ਮੈਚਿੰਗ ਬਾਟਮ ਨਾਲ ਲੱਗਦੀ ਹੈ ਉਹ ਥੋੜਾ ਆਪਾਂ ਨੂੰ ਥੋੜਾ ਸਸਤਾ ਪੈ ਜਾਂਦਾ, ਇਸ ਲਈ ਆਪਾਂ ਆਲ ਓਵਰ ਹੀ ਤੁਹਾਨੂੰ ਦੇ ਰਹੇ ਹਾਂ। ਤੁਸੀਂ ਸਿੰਗਲ ਸੂਟ ਲੈ ਕੇ ਉਹਦੇ ਨਾਲ ਬਾਟਮ ਖੁਦ ਲਗਾ ਕੇ ਦੋ ਸੂਟ ਵੀ ਬਣਾ ਸਕਦੇ ਹੋ। ਦੋ ਪ੍ਰਿੰਟ ਸੀ ਇਸ ਦੇ ਉੱਪਰ ਦੇਖੋ, ਪਹਿਲਾ ਇਹ ਹੈ ਬਰੀਕ ਵਾਲਾ, ਬਹੁਤ ਸੋਹਣਾ ਲੱਗ ਰਿਹਾ, ਦੂਸਰਾ ਇਹ ਵਾਲਾ ਨੀਚੇ ਵਾਲਾ, ਦੋਨੋਂ ਸੋਹਣੇ ਪ੍ਰਿੰਟ ਆ। ਹਾਂਜੀ, ਲਾਈਟ ਮਹਿੰਦੀ ਕਲਰ ਦੇ ਵਿੱਚ ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਇਸ ਤੋਂ ਇਲਾਵਾ ਇਹ ਆ ਜਾਊਗਾ ਲਾਈਟ ਜਿਹਾ ਕਾਫੀ ਕਲਰ, ਪ੍ਰਿੰਟ ਤੁਸੀਂ ਵੇਖ ਰਹੇ ਹੋ, ਬਹੁਤ ਜ਼ਿਆਦਾ ਪਿਆਰਾ ਹੈ, ਫੁੱਲ ਪਿਓਰ ਬਰਬਰੀ। ਇਸ ਤੋਂ ਇਲਾਵਾ ਇਹ ਦੋ ਪ੍ਰਿੰਟ ਆ ਜਾਣਗੇ ਇਸ ਦੇ ਉੱਪਰ। ਸਭ ਤੋਂ ਉੱਪਰ ਗ੍ਰੇ ਬੇਸ ਦੇ ਉੱਪਰ ਹੈ, ਬਹੁਤ ਸੋਹਣਾ ਪ੍ਰਿੰਟ। ਇਹਨਾਂ ਨੂੰ ਜਿਵੇਂ ਮਰਜ਼ੀ ਤੁਸੀਂ ਥੋੜੇ ਬਹੁਤੇ ਡਿਜ਼ਾਈਨ ਪਾ ਕੇ ਬਹੁਤ ਸੋਹਣੇ ਸੋਹਣੇ ਸੂਟ ਰੈਡੀ ਕਰ ਸਕਦੇ ਹੋ। ਦੇਖੋ ਜੀ, ਇਹ ਆਊਗਾ ਆਪਣਾ ਬਲੂ ਕਲਰ ਬੇਸ ਦੇ ਉੱਪਰ, ਬਹੁਤ ਸੋਹਣਾ ਲੱਗ ਰਿਹਾ, ਦੋਨੋਂ ਪ੍ਰਿੰਟ ਬੜੇ ਸੋਹਣੇ ਆ। ਹਾਂਜੀ, ਇਸ ਤੋਂ ਇਲਾਵਾ ਇਹ ਵਾਲਾ ਪ੍ਰਿੰਟ ਵੀ ਬਹੁਤ ਸੋਹਣਾ ਹੈ, ਇਹ ਸੈਲਫ ਪ੍ਰਿੰਟ ਬਰਬਰੀ ਦੇ ਉੱਪਰ ਹੈਗਾ, ਬਹੁਤ ਜ਼ਿਆਦਾ ਵਧੀਆ ਫੈਬਰਿਕ। ਪਹਿਲਾ ਡਿਜ਼ਾਈਨ, ਦੂਸਰਾ ਡਿਜ਼ਾਈਨ ਮੈਚਿੰਗ ਬਾਟਮ ਦੇ ਨਾਲ, ਬਹੁਤ ਸੋਹਣੇ ਪ੍ਰਿੰਟ ਨੇ ਦੋਨੋਂ ਹੀ। ਇਹ ਵਾਲਾ ਵੇਖ ਸਕਦੇ ਹੋ ਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ, ਫਿਰੋਜ਼ੀ ਕਲਰ ਦੇ ਵਿੱਚ। ਹਾਂਜੀ, ਅਗਲਾ ਇਹ ਵਾਈਟ ਬੇਸ ਦੇ ਉੱਪਰ ਹੈ ਜੀ, ਬੜਾ ਹੀ ਪਿਆਰਾ ਜਿਹਾ ਪ੍ਰਿੰਟ। ਇਸ ਤੋਂ ਇਲਾਵਾ ਇਹ ਵਾਲਾ ਪ੍ਰਿੰਟ ਆ ਜਾਊਗਾ। ਇਹ ਸਿੰਗਲ ਸਿੰਗਲ ਸੂਟ ਨੇ ਆਪਣੇ ਕੋਲ।
ਤੇ ਅਗਲਾ ਜੋ ਪ੍ਰਿੰਟ ਹੈ ਜੀ, ਦੇਖ ਸਕਦੇ ਹੋ, ਇਹ ਓਨਲੀ ਸ਼ਰਟ ਦਾ ਫੈਬਰਿਕ ਹੈ। ਕੋਈ ਭੈਣ ਲੈਣਾ ਚਾਹੁੰਦੀ ਹੈ, ਕੱਲੀ ਸ਼ਰਟ ਹੈ। ਤੇ ਇਹ ਵਾਲਾ ਸੂਟ ਬਹੁਤ ਜ਼ਿਆਦਾ ਪਿਆਰਾ ਸੂਟ ਹੈ ਪਿਓਰ ਬਰਬਰੀ ਦੇ ਵਿੱਚ। ਇਸ ਤੋਂ ਬੈਸਟ ਕੁਆਲਿਟੀ ਦੀ ਬਰਬਰੀ ਤੁਹਾਨੂੰ ਕਿਤੇ ਨਹੀਂ ਮਿਲੂਗੀ ਤੇ ਇਹ ਵਾਲੀ ਬਰਬਰੀ ਤੁਸੀਂ ਕਿਤੋਂ ਵੀ ਲੈਂਦੇ ਹੋ, ਬਹੁਤ ਹਾਈ ਰੇਂਜ ਦੇ ਸੂਟ ਮਿਲਦੇ ਨੇ। ਸਿਰਫ ਦਾ ਕਲਾਸਿਕ ਕਲੈਕਸ਼ਨ ਬੁਟੀਕ ਤੋਂ ਤੁਸੀਂ ਓਨਲੀ ਬਾਰਾਂ ਸੌ ਪਚਾਨਵੇਂ pure viscose Burberry ਲੈ ਸਕਦੇ ਹੋ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਪ੍ਰਿੰਟ ਪਸੰਦ ਆਇਆ ਤਾਂ ਜਰੂਰ ਡੀਐਮ ਕਰੋ ਜੀ। ਆਪਣੇ WhatsApp number ਹੈਗੇ ਆ ਉਨਾਸੀ ਸੱਤ ਸੌ ਉਨਤਾਲੀ ਚੁਰਾਸੀ ਨੌਂ ਸੌ ਚੁਹੱਤਰ, ਸੱਤ ਨੌਂ ਸੱਤ ਤਿੰਨ ਨੌਂ ਅੱਠ ਚਾਰ ਨੌਂ ਸੱਤ ਚਾਰ। ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰੋ। ਤੇ ਇੱਕ ਗੱਲ ਹੋਰ, ਕੱਲ੍ਹ ਵਾਲੇ ਆਪਣੇ ਜਿਹੜੇ ਸੂਟ ਸੀ ਸਾਰੇ ਸੇਲ ਹੋ ਗਏ ਨੇ। ਸਾਰੀਆਂ ਭੈਣਾਂ ਦਾ ਕੋਆਪਰੇਟ ਕਰਨ ਲਈ ਬਹੁਤ ਬਹੁਤ ਧੰਨਵਾਦ। Thank you.